ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾ ਰਹੇ ਹਾਂ ਆਲੂ ਤੇ ਬ੍ਰੈਡ ਦੇ ਟੇਸਟੀ ਟੇਸਟੀ ਸਨੈਕਸ। ਆਪਾਂ ਇੱਧਰ ਥੋੜੇ ਫੁਲਵੜੀਆਂ ਬਣਾ ਲਈਆਂ ਸੀ ਜਿਹੜੀ ਆਪਾਂ ਚਾਹ ਨਾਲ ਖਾ ਸਕਦੇ, ਉਹ ਵੀ ਬਣਾ ਲਈਆਂ ਸੀ ਆਪਾਂ ਕਿ ਚਲੋ ਲੰਚ ਟਾਈਮ ਕਰ ਲੈਂਦੇ ਹਾਂ ਹਲਕਾ ਫੁਲਕਾ। ਇੱਧਰ ਆਪਾਂ 4-6 ਪੀਸ ਲੈ ਲਏ ਆ ਬ੍ਰੈਡ ਦੇ। ਆਪਾਂ ਆਲੂ ਵੀ ਇੱਧਰੋਂ ਬੋਇਲ ਕਰਕੇ ਰੱਖ ਲਏ ਸੀ ਤੇ ਆਪਾਂ ਇਹਦੇ ਕੋਰਨਰ ਜਿਹੜੀ ਸਾਈਡ ਹੁੰਦੀ ਨਾ ਬਰਾਊਨ ਬਰਾਊਨ, ਉਹ ਆਪਾਂ ਕੱਟ ਦਾਂਗੇ, ਇਹਨੂੰ ਅਲੱਗ ਕਰ ਦਾਂਗੇ ਵੀ ਇਹ ਨਹੀਂ ਸਹੀ ਲੱਗਦੀ ਉਹਦੇ ਵਿੱਚ। ਫਿਰ ਆਪਾਂ ਬ੍ਰੈਡ ਦੇ ਸਾਰੇ ਪੀਸਿਸ ਕੱਟ ਕੇ ਰੱਖ ਲਾਂਗੇ ਸਾਈਡਾਂ ਤੋਂ ਕੋਰਨਰ ਵਾਲੇ। ਉਸ ਤੋਂ ਬਾਅਦ ਆਪਾਂ ਕਰਨੇ ਇਹਨਾਂ ਨੂੰ ਬ੍ਰੈਡ ਦੇ ਨਾਲ ਆਲੂ ਮੈਸ਼ ਕਰਾਂਗੇ। ਪਲੀਜ਼ ਜੇ ਤੁਸੀਂ ਵੀਡੀਓ ਤੇ ਨਵੇਂ ਹੋ ਤਾਂ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਕਿ ਤੁਹਾਨੂੰ ਮੇਰੀ ਵੀਡੀਓਜ਼ ਕਿੱਦਾਂ ਲੱਗਦੀਆਂ ਨੇ। ਇਹ ਆਪਾਂ ਸਾਰੇ ਪੀਸ ਕੱਟ ਕੇ ਰੱਖ ਲੈਂਦੇ ਹਾਂ। ਆਪਾਂ ਸਾਈਡ ਵਾਲਾ ਜਿਹੜਾ ਹਿੱਸਾ ਹੈ ਆਪਾਂ ਸਾਈਡ ਤੇ ਕਰ ਦਿੰਦੇ ਹਾਂ, ਆਪਾਂ ਯੂਜ਼ ਨਹੀਂ ਕਰਨਾ ਇਹਨੂੰ ਵਿੱਚ। ਇੱਧਰ ਅਸੀਂ ਆਲੂ ਲੈ ਲਏ ਨੇ ਬੋਇਲ ਕੀਤੇ ਹੋਏ, ਚਾਰ ਚਾਰ ਕੁ ਆਲੂ ਲਏ ਸੀ ਮੈਂ, 6 ਪੀਸ ਬਹੁਤ ਸੀ। ਇਹਨਾਂ 'ਚ ਆਪਾਂ ਸਾਰੇ ਇੱਦਾਂ ਛੋਟੇ ਛੋਟੇ ਕੱਟ ਕਰਕੇ ਨਾ, ਹੱਥ ਨਾਲ ਮੈਂ ਕੱਟ ਲਏ ਸੀ, ਇਹਨਾਂ ਨੂੰ ਵਿੱਚ ਪਾ ਦਿੱਤਾ ਸੀ। ਇਹਨਾਂ ਨੂੰ ਬਿਲਕੁਲ ਸਾਰਾ ਮਿਕਸ ਕਰਾਂਗੇ, ਜਿੱਦਾਂ ਆਪਾਂ ਆਟਾ ਗੁੰਨਦੇ ਨਾ, ਇਸ ਦੀ ਤਰ੍ਹਾਂ ਆਪਾਂ ਤਿਆਰ ਕਰਾਂਗੇ ਇਸ ਨੂੰ ਵੀ ਸਾਰੀਆਂ ਚੀਜ਼ਾਂ ਨੂੰ। ਫਿਰ ਆਪਾਂ ਤਿਆਰ ਕਰਕੇ ਇਸ ਤੋਂ ਬਾਅਦ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਅਸੀਂ ਕੀ ਕਰਦੇ ਪਏ। ਤੇ ਆਪਾਂ ਇਹਨੂੰ ਤਿਆਰ ਸਾਰਾ ਐਨ ਵਿੱਚ ਮਿਕਸ ਕਰ ਲੈਣਾ ਬਿਲਕੁਲ ਚੰਗੀ ਤਰ੍ਹਾਂ, ਛੋਟੇ ਛੋਟੇ ਪੀਸ ਕਰਕੇ ਬਿਲਕੁਲ ਐਨ ਮੈਸ਼ ਹੋ ਜਾਣਗੇ ਜਿਹੜੇ, ਬਿਲਕੁਲ ਚੰਗੀ ਤਰ੍ਹਾਂ ਇਹਦੇ ਵਿੱਚ ਫਿਨਿਸ਼ ਹੋ ਜਾਣ, ਮਤਲਬ ਮਿਕਸ ਹੋ ਜਾਣ। ਤੇ ਬੈਕਗਰਾਉਂਡ ਵੋਇਸ ਤੁਸੀਂ ਕਰਿਓ, ਇਗਨੋਰ ਮਾਰਿਓ ਕਿ ਮੈਂ ਇੱਕ ਫੈਨ ਦੇ ਨੀਚੇ ਬੈਠੀ, ਗਰਮੀ ਬਹੁਤ, ਇੱਕ ਟੀਵੀ ਚੱਲ ਰਿਹਾ ਸੀ। ਇਹਨਾਂ ਨੂੰ ਆਪਾਂ ਸਾਰੇ ਨਿੱਕੇ ਨਿੱਕੇ ਪੀਸ ਕਰ ਲਏ, ਇਹਨਾਂ ਨੂੰ ਮਿਕਸ ਕਰ ਦਿੰਦੇ ਚੰਗੀ ਤਰ੍ਹਾਂ ਆਲੂ ਵਿੱਚ। ਆਪਾਂ ਜੋ ਆਪਾਂ ਮਸਾਲੇ ਵਗੈਰਾ ਤੁਸੀਂ ਪਾਉਣੇ ਪਾ ਸਕਦੇ ਹੋ। ਮੈਂ ਤਾਂ ਥੋੜ੍ਹਾ ਬਹੁਤਾ ਪਾਇਆ ਸੀ, ਨਮਕ ਵਗੈਰਾ ਪਾਇਆ ਸੀ ਥੋੜ੍ਹਾ ਕੁ, ਕਿ ਬਾਹਲਾ ਹੈਵੀ ਵੀ ਨਹੀਂ ਕੀਤਾ ਕਿ ਬੱਚੇ ਵੀ ਨਹੀਂ ਖਾ ਸਕਦੇ, ਇੰਨਾ ਤਿੱਖਾ ਨਹੀਂ ਕਰ ਸਕਦੇ ਮੈਂ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾ ਦਿੱਤਾ ਇਹਨਾਂ ਬਹੁਤ ਸਨੈਕਸ। ਅੰਬਚੂਰ ਪਾਊਡਰ ਪਾ ਦਿੱਤਾ ਸੀ ਥੋੜ੍ਹਾ ਕੁ ਮੈਂ, ਜੇ ਤੁਹਾਡੇ ਕੋਲ ਹੈਗਾ ਪਾ ਦਿਓ, ਨਹੀਂ ਤਾਂ ਰਹਿਣ ਦਿਓ। ਅਸੀਂ ਘਰੇ ਬਣਾਇਆ ਸੀ ਅੰਬਚੂਰ ਪਾਊਡਰ ਕੱਚੀ ਅੰਬੀ ਦਾ, ਤੇ ਮੈਂ ਪਾ ਦਿੱਤਾ ਕਿ ਮੈਂ ਕਿਹਾ ਚਲੋ ਵਧੀਆ ਥੋੜ੍ਹਾ ਟੇਸਟ ਹੋਰ ਇਹਦੇ ਨਾਲ ਆ ਜੂਗਾ। ਇਹਨੂੰ ਆਪਾਂ ਕਰ ਦਿੰਦੇ ਹਾਂ ਮਿਕਸ। ਹੱਥ ਨਾਲ ਹੀ ਕਰ ਲਓ ਤਾਂ ਵਧੀਆ, ਕਈ ਤਾਂ ਮੈਸ਼ਰ ਨਾਲ ਕਰ ਲੈਂਦੇ, ਪਰ ਮੈਂ ਹੱਥ ਨਾਲ ਕੀਤਾ ਕਿ ਮੈਨੂੰ ਵਧੀਆ ਲੱਗਦਾ ਸੀ ਹੱਥ ਨਾਲ ਕਰਨਾ ਵੀ। ਇੱਧਰ ਫਿਰ ਆਪਾਂ ਥੋੜ੍ਹਾ ਕੋਰਨਫਲੋਰ ਪਾਵਾਂਗੇ, ਆਪਣੇ ਅਕੋਰਡਿੰਗ ਤੁਸੀਂ 1 ਜਾਂ 2 ਸਪੂਨ ਪਾ ਸਕਦੇ ਹੋ, ਜਿਹੜਾ ਤੁਹਾਡਾ ਬਾਈਂਡਿੰਗ ਸਹੀ ਤਰ੍ਹਾਂ ਹੋ ਜੇ ਉਹਦੀ, ਜੋ ਆਪਾਂ ਪੀਸਿਸ ਬਣਾਉਣੇ ਨੇ ਸਨੈਕਸ।